ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਇੱਕ ਬੱਚੇ ਦੀ ਬਹੁਤ ਬੇ/ਰ/ਹਿ/*ਮੀ ਨਾਲ ਇੱਕ parvasi ਨੇ ਕ/ਤ/ਲ ਕਰ ਦਿੱਤਾ ਸੀਗਾ।
ਬੈਕਗ੍ਰਾਉਂਡ ਪਤਾ ਕਰਨੀ ਚਾਹੀਦੀ, ਜਿਨ੍ਹਾਂ ਦੇ ਆਸ ਪੜੋਸ ਰਹਿੰਦੇ ਨੇ ਉਹਨਾਂ ਨੂੰ ਪੁਲਿਸ ਕੋਲ ਇਹ ਸ਼ਿਕਾਇਤ ਕਰ ਦੇਣੀ ਚਾਹੀਦੀ ਆ।
ਜਿਵੇਂ
ਹੁਣ ਸਾਰਿਆਂ ਨੂੰ ਕੱਢ ਕੇ ਵੀ ਮਸਲਾ ਨਹੀਂ ਹੱਲ ਹੁੰਦਾ।
ਕਹਿ ਸਕਦੇ ਹਾਂ ਵੀ ਉਹ ਬਹੁਤ ਭਰਮਾਰ ਹੈਗੀ ਆ। ਹਰ ਦੁਕਾਨ ਦੇ ਉੱਤੇ parvasi ਲੱਗਿਆ ਹੈਗਾ, ਹਰ ਜਗ੍ਹਾ ਰੇਹੜੀ ਤੇ parvasi ਦੁਕਾਨ ਲਾਈ।
ਮੈਨੂੰ ਸਮਝ ਨਹੀਂ ਆਈ, ਇਹ ਵਿਹਲੜਪੁਣੇ ਕਾਰਨ ਆਮਦ ਹੋਈ। ਜ਼ਿਮੀਂਦਾਰ ਜਿਹੜੇ ਉਹ ਕੰਮ ਕਰਨੋਂ ਹਟ ਗਏ ਤਾਂ ਆਬਵੀਅਸਲੀ ਇਹਨਾਂ ਦੇ ਘਰਾਂ 'ਚ ਉਹਨਾਂ ਨੇ ਵੜਨਾ।
ਜੀ, ਜੀ। Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੋ ਪੰਜਾਬ ਭਰ ਦੇ ਵਿੱਚ ਇੱਕ ਮਾਹੌਲ ਬਣਿਆ ਹੈਗਾ, ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਕੱਢਿਆ ਜਾ ਰਿਹਾ ਹੈਗਾ। ਉਸ ਦਾ ਇੱਕ ਵੱਡਾ ਕਾਰਨ ਹੈਗਾ ਕਿਉਂਕਿ ਜੋ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਇੱਕ ਬੱਚੇ ਦੀ ਬਹੁਤ ਬੇ/ਰ/ਹਿ/*ਮੀ ਨਾਲ ਇੱਕ parvasi ਨੇ ਕ/ਤ/ਲ ਕਰ ਦਿੱਤਾ ਸੀਗਾ। ਉਸ ਨੂੰ ਦੇਖਦੇ ਹੋਏ ਜੋ ਪੰਜਾਬੀਆਂ ਦਾ ਰੋਹ ਹੈਗਾ, ਗੁੱਸਾ ਹੈਗਾ ਤੇ ਹਰ ਜਗ੍ਹਾ ਪ੍ਰਵਾਸੀਆਂ ਨੂੰ ਕਹਿ ਸਕਦੇ ਹਾਂ ਪੰਜਾਬ ਵਿੱਚੋਂ ਕੱਢਿਆ ਜਾ ਰਿਹਾ ਹੈਗਾ। ਕੁਝ ਪਿੰਡਾਂ ਦੇ ਵਿੱਚ ਮਤੇ ਵੀ ਪਏ ਗਏ ਹੈਗੇ ਆ ਵੀ ਜਿੱਥੇ ਕਿਤੇ ਕੋਈ ਵੀ parvasi ਰਹਿੰਦਾ ਹੈਗਾ ਤਾਂ ਉਹਨੂੰ ਪਿੰਡ ਵਿੱਚ ਨਾ ਰਹਿਣ ਦਿੱਤਾ ਜਾਵੇ। ਜੇ ਉਹ ਖੇਤ ਦੇ ਵਿੱਚ ਕੰਮ ਕਰਦੇ ਹੈਗੇ ਤਾਂ ਖੇਤਾਂ ਦੇ ਵਿੱਚ ਹੀ ਰਹਿਣ, ਪਿੰਡ ਦੇ ਵਿੱਚ ਨਾ ਆਉਣ। ਦੂਜਾ, ਕੁਝ ਪਿੰਡਾਂ ਦੇ ਵਿੱਚ ਤਾਂ ਇਸ ਤਰ੍ਹਾਂ ਵੀ ਹੋਇਆ ਹੈਗਾ ਵੀ ਅਸੀਂ ਸਿਰਫ ਸਾਡੇ Punjabi ਲੋਕ ਹੀ ਸਾਡੇ ਕੰਮ ਕਰਨ, ਅਸੀਂ parvasi ਨੂੰ ਪਿੰਡ ਵਿੱਚ ਰਹਿਣ ਹੀ ਨਹੀਂ ਦੇਣਾ ਹੈਗਾ। ਉਹ ਇੱਕ ਮਤੇ ਪਾਏ ਜਾ ਰਹੇ ਆ ਅਲੱਗ-ਅਲੱਗ ਤੇ ਪੰਜਾਬੀਆਂ ਦੇ ਵਿੱਚ ਗੁੱਸਾ ਹੈਗਾ। ਉਸ ਸਬੰਧ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਜੀ ਹੈਗੇ ਆ ਤੇ ਉਹ ਕੌਂਸਲਰ ਵੀ ਹੈਗੇ ਆ jagraon ਤੋਂ, ਹਾਂਜੀ, ਰਮੇਸ਼ ਸਿੰਘ ਮੇਸੀ ਸੋਤਾ ਜੀ। ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਹੈਗੇ ਆ, ਸੰਬੰਧ ਚ ਗੱਲਬਾਤ ਕਰਾਂਗੇ, ਉਹ ਕੌਂਸਲਰ ਵੀ ਹੈਗੇ ਆ। ਹਾਂਜੀ, ਧੰਨਵਾਦ ਤੁਹਾਡਾ ਜੀ। ਜੀ
ਗਾਲਿਬ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਇਹ ਮਾਹੌਲ ਬਣਿਆ ਪ੍ਰਵਾਸੀਆਂ ਵੱਲੋਂ ਬਣਾਇਆ ਗਿਆ, ਬਹੁਤ ਹੀ ਨਿੰਦਣਯੋਗ ਘਟਨਾ ਘਟੀ ਹੈ ਜਿਹੜੀ ਉਸ ਮਾਸੂਮ ਬੱਚੇ ਨਾਲ, ਇੱਕ ਉਹਦਾ ਬੇ/ਰ/ਹਿ/*ਮੀ ਨਾਲ ਕ/ਤ/ਲ ਜੋ ਹੋਇਆ।
ਜੀ, ਜੀ, ਜੀ,
ਸੱਚਮੁੱਚ ਹੀ ਇਹਨਾਂ ਲੋਕਾਂ ਨੂੰ ਇੱਥੇ ਪੰਜਾਬ 'ਚ ਰਹਿਣ ਦਾ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ ਹੈ।
ਜੀ।
ਜ਼ਿਆਦਾਤਰ ਇਹ ਆ ਕਿ ਕੋਈ ਇਹਨਾਂ ਦਾ ਵੋਟਰ ਆਈਡੀ ਕਾਰਡ ਇੱਧਰ ਦਾ ਨਹੀਂ। ਜਦੋਂ ਉੱਧਰ ਸਖਤਾਈ ਹੁੰਦੀ ਆ ਜਾਂ ਕ੍ਰਿਮੀਨਲ ਪੁਣ ਕਰਕੇ ਲੋਕ ਇਹ ਇੱਧਰ ਆ ਕੇ ਵਸ ਜਾਂਦੇ, ਸਾਡੇ ਕੋਈ ਪੁੱਛ ਗਿੱਛ ਹੀ ਹੈ ਨਹੀਂ।
ਜੀ।
ਉੱਧਰ ਕੋਈ ਕ੍ਰਾਈਮ ਕੀਤਾ, ਇੱਥੇ ਆ ਕੇ ਵਸ ਗਏ। ਇਹ ਨਹੀਂ ਕਹਿੰਦਾ ਕਿ ਸਾਰੇ ਲੋਕ ਹੀ ਬੁਰੇ ਹੁੰਦੇ ਨੇ, ਕਈ ਇੱਥੇ ਲੰਮੇ ਸਮੇਂ ਤੋਂ ਵਸਦੇ ਨੇ, ਉਹ ਪੁਰਾਣੇ ਸਮੇਂ ਤੋਂ ਰਹਿ ਰਹੇ, ਉਹਨਾਂ ਦੇ ਆਧਾਰ ਕਾਰਡ, I card ਸਭ ਕੁਝ ਇੱਧਰ ਬਣ ਗਿਆ ਔਰ ਮੇਰੇ ਖਿਆਲ 'ਚ ਉਹਨਾਂ ਨੇ Punjabi ਕਲਚਰ ਵੀ ਅਪਣਾ ਲਿਆ।
ਜੀ। ਪੁਰਾਣੇ ਸਮੇਂ ਤੋਂ ਰਹਿ ਰਹੇ ਹੈਗੇ ਆ। ਜੀ।
ਚੰਗੇ ਲੋਕ ਵੀ ਨੇ, ਉਹਨਾਂ ਕਰਕੇ, ਮਾੜੇ ਅਨਸਰਾਂ ਕਰਕੇ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ।
ਜੀ।
ਤਾਂ ਮੈਂ ਇੱਥੇ ਇਹ ਕਹੂੰਗਾ ਵੀ ਜਿਹੜਾ ਪੁਲਿਸ ਹੈਗੀ ਆ, ਉਹਨਾਂ ਨੂੰ ਇਹਨਾਂ ਦੀ ਸ਼ਨਾਖਤ ਜ਼ਰੂਰ ਕਰਨੀ ਚਾਹੀਦੀ, ਇਹਨਾਂ ਦੀ ਬੈਕਗ੍ਰਾਉਂਡ ਪਤਾ ਕਰਨੀ ਚਾਹੀਦੀ, ਜਿਨ੍ਹਾਂ ਦੇ ਆਸ ਪੜੋਸ ਰਹਿੰਦੇ ਨੇ ਉਹਨਾਂ ਨੂੰ ਪੁਲਿਸ ਕੋਲ ਇਹ ਸ਼ਿਕਾਇਤ ਕਰ ਦੇਣੀ ਚਾਹੀਦੀ ਆ।
ਮੇਨ ਹੈਗਾ ਜਿਵੇਂ
ਹੁਣ ਸਾਰਿਆਂ ਨੂੰ ਕੱਢ ਕੇ ਵੀ ਮਸਲਾ ਨਹੀਂ ਹੱਲ ਹੁੰਦਾ।
ਹਾਂਜੀ।
ਜਿਹੜੇ ਹੈਗੇ ਨੇ ਕ੍ਰਿਮੀਨਲ, ਉਹਨਾਂ ਦਾ ਪਿਛੋਕੜ ਆਪੇ ਪੁਲਿਸ ਨੇ ਜਾਣ ਕੇ ਇੱਥੋਂ ਭਜਾ ਦੇਣੀ ਆ।
ਜੀ।
ਮੈਂ ਇਹ ਦੱਸਣਾ ਚਾਹੂੰਗਾ, ਇਹਨਾਂ ਦੀ ਆਮਦ ਮੈਨੂੰ ਸਮਝ ਨਹੀਂ ਆਈ, ਇਹ ਵਿਹਲੜਪੁਣੇ ਕਾਰਨ ਆਮਦ ਹੋਈ। ਜ਼ਿਮੀਂਦਾਰ ਪਰਿਵਾਰਾਂ ਦੇ ਬੱਚੇ ਆ ਜਿਹੜੇ ਕੰਮ ਕਰਨੋਂ ਹਟ ਗਏ, ਤਾਂ ਓਬਵੀਅਸਲੀ ਇਹਨਾਂ ਦੇ ਘਰਾਂ 'ਚ ਉਹਨਾਂ ਨੇ ਵੜਨਾ।
ਜੀ। ਜੀ।
ਫਿਰ ਕਹਿ ਲਓ ਮੰਡੀਆਂ ਦੇ ਵਿੱਚ, ਮੇਰੇ ਅਸੀਂ ਪਿਓ ਦਾਦਿਆਂ ਤੋਂ ਸਾਡਿਆਂ ਤੋਂ ਚਲੋ ਮੰਡੀਆਂ ਦੇ ਨਾਲ ਅਸੀਂ ਜੁੜੇ ਹੋਏ ਹਾਂ।
ਜੀ।
ਮੈਂ ਆਪਦੀ ਹੋਸ਼ ਮੁਤਾਬਕ ਦੇਖਿਆ, ਸਾਡੇ ਕੋਲ ਨਾ ਕਪਾਹ ਦਾ ਕੰਮ ਬਹੁਤ ਸੀਗਾ jagraon ਮੰਡੀ 'ਚ।
ਹਾਂਜੀ।
ਤਕਰੀਬਨ ਪਿੰਡ ਦੇ, jagraon ਹਲਕੇ ਦੇ ਅਠੂਰ ਤੱਕ ਦੇ ਬੰਦੇ, ਕੋਈ ਡੱਲੇ ਦੇ, ਕੌਂਕਿਆਂ ਦੇ, ਮੱਲੇ ਦੇ, ਸੋਹੀਆਂ ਦੇ, ਹੋਰ ਇੱਧਰੋਂ ਗਗੜੇ ਦੇ, ਕਮਾਲਪੁਰੇ ਦੇ, ਇੱਧਰ ਲਾ ਲਓ ਤਿੰਨੇ ਆ, ਗਾਲਬਾ ਲਾ ਲਓ, ਅਹ ਜਨੇਤਪੁਰਾ ਲਾ ਲਓ, ਅਹ ਸ਼ੇਖ ਦੌਲਤ, ਜਾਣੀਆਂ ਕੰਨੇ ਬਿਹਾਰਿਆਂ ਉੱਥੋਂ ਤੱਕ ਦੇ, ਕਿਸ਼ਨਪੁਰੇ ਤੱਕ ਦੇ ਬੰਦਿਆਂ ਨੇ ਸਾਡੇ ਨਾਲ ਕੰਮ ਕੀਤੇ, ਪੱਲੇਦਾਰੀ, ਸਾਰੇ Punjabi ਹੁੰਦੇ ਸੀ।
ਜੀ। ਪੱਲੇਦਾਰੀ ਕਰਦੇ ਸੀ, ਪੱਲੇਦਾਰੀ ਕਰਦੇ ਸੀ।
ਹੁਣ ਐਂਟਰੀ ਜਦੋਂ ਭਈਆਂ ਦੀ ਹੋਈ ਆ ਤੇ ਮੇਰੇ ਖਿਆਲ 'ਚ ਕੋਈ Punjabi ਨਹੀਂ ਦਿਸਦਾ ਕੰਮ ਕਰਦਾ।
ਜੀ। ਚਲੋ ਆਪਾਂ ਗੱਲਬਾਤ ਕਰਾਂਗੇ ਮੇਨ ਜੋ ਹੈਗਾ ਵਾ, ਜੇ ਆਪਾਂ jagraon ਦੇ ਵਿੱਚ ਗੱਲਬਾਤ ਕਰਦੇ ਹੈਗੇ ਆ, ਇੱਥੇ ਵੀ ਪ੍ਰਵਾਸੀਆਂ ਦਾ ਕਹਿ ਸਕਦੇ ਆ ਵੀ ਉਹ ਬਹੁਤ ਭਰਮਾਰ ਹੈਗੀ ਆ। ਹਰ ਦੁਕਾਨ ਦੇ ਉੱਤੇ parvasi ਲੱਗਾ ਹੈਗਾ, ਹਰ ਜਗ੍ਹਾ ਰੇਹੜੀ ਤੇ parvasi ਦੁਕਾਨ ਲਾਈ ਬੈਠਾ ਹੈਗਾ, ਕੋਈ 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 ਸਬਜ਼ੀ ਵਾਲਾ ਹੈਗਾ, ਕੋਈ ਛੋਲੇ ਕੁਲਚੇ ਵੇਚੀ ਜਾਂਦਾ, ਅਲੱਗ-ਅਲੱਗ ਦੋ ਦੁਕਾਨਾਂ ਅਲੱਗ-ਅਲੱਗ ਬਣਾ ਕੇ ਬੈਠੇ ਹੈਗੇ ਆ। ਤੁਸੀਂ ਨਗਰ ਕੌਂਸਲ ਦੇ ਵਿੱਚੋਂ, ਤੁਸੀਂ ਕੌਂਸਲਰ ਵੀ ਹੈਗੇ ਹੋ, ਇੱਕ ਰੇਹੜੀ ਵਾਲੇ ਨੂੰ ਇੱਕ ਲਾਇਸੈਂਸ ਬਣਦਾ ਹੈਗਾ ਵਾ, ਪਰ ਵੱਡੀ ਗੱਲ ਹੈਗੀ ਜੀ ਜਿਹੜਾ parvasi ਹੈਗਾ ਵਾ, ਬੰਦਾ ਇੱਕ ਹੈਗਾ ਰੇਹੜੀਆਂ ਪੰਜ ਲਾ ਰਿਹਾ, ਟ੍ਰੈਫਿਕ ਵੀ ਜਾਮ ਕਰ ਰਿਹਾ ਹੈਗਾ, ਉਹਦੇ ਵਿੱਚ ਕਿਤੇ ਮੁੱਦਾ ਨਹੀਂ ਚੱਕਿਆ ਪ੍ਰਧਾਨ ਜੀ ਨਾਲ ਕਿਤੇ ਗੱਲ ਨਹੀਂ ਹੋਈ ਵੀ ਇਸ ਮੁੱਦੇ ਨੂੰ ਅਸੀਂ ਚੱਕੀਏ। ਚਲੋ ਹੁਣ ਤਾਂ ਇਹ ਗੱਲ ਬਣੀ ਗਈ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢਣਾ ਹੈਗਾ। ਕੀ ਇੱਕ ਬੰਦੇ ਦੀ ਗਲਤੀ ਹੈਗੀ, ਆਪਾਂ ਸਾਰਿਆਂ ਨੂੰ ਦੇ ਸਕਦੇ ਹਾਂ ਉਹਦੇ ਵਿੱਚ?
ਦੇਖੋ, ਅਸੀਂ ਬਾਹਰ ਕਿਤੇ ਜਾਂਦੇ ਆ, ਸਾਡੀ ਗਿਣਤੀ ਬਹੁਤ ਤਾਦਾਦ 'ਚ ਜਦੋਂ ਜ਼ਿਆਦਾ, ਹੁਣ ਤਾਂ ਅਮਰੀਕਾ, ਕੈਨੇਡਾ, ਇੰਗਲੈਂਡ ਕਿੰਨਾ ਰੌਲਾ ਪੈ ਗਿਆ ਕਿ ਇਹਨਾਂ ਨੂੰ ਬਾਹਰ ਕੱਢੋ,
ਜੀ।
ਕਿਉਂਕਿ ਜੇ ਹੁਣ ਪੰਜਾਬ ਦੇ ਵਿੱਚ ਪੰਜ ਪਰਸੈਂਟ ਆਏ ਸੀ ਜਾਂ ਦਸ ਪਰਸੈਂਟ ਸੀ, ਉਹ ਚੱਲ ਰਿਹਾ ਸੀ ਕੰਮ, ਉਹ ਕੋਈ ਦਿੱਕਤ ਨਹੀਂ ਸੀ।
ਜੀ। ਜੀ।
ਜੇ ਹੁਣ ਇੱਥੇ ਪੰਜਾਹ ਸੱਠ ਪਰਸੈਂਟ ਹੀ ਆ ਜਾਣਗੇ, ਸਾਡੇ ਬੰਦੇ ਕਿੱਥੇ ਜਾਣਗੇ?
ਜ਼ਿਆਦਾ ਹੀ ਹੋ
ਇਹਨਾਂ ਦਾ ਕੀ ਆ ਜੀ ਕੰਮ, ਜੋ ਮੇਰੀ ਸਮਝ ਆ, ਇਹ ਚਾਰ ਪੰਜ ਜਾਣੇ ਰਲ ਕੇ ਇੱਕ ਦੁਕਾਨ ਕਿਰਾਏ ਤੇ ਲਈ, ਉਹ ਚਾਰ ਪੰਜ ਰੇਹੜੀਆਂ ਆਬਵੀਅਸਲੀ ਹੋ ਗਈਆਂ, ਲਾਇਸੈਂਸ ਇੱਕ ਲਿਆ, ਉਸ ਲਾਇਸੈਂਸ ਤੇ ਪੰਜ ਪੰਜ ਛੇ ਛੇ ਰੇਹੜੀਆਂ ਲੱਗਣ ਲੱਗ ਗਈਆਂ।
ਇੱਕ ਤੇ ਜੀ।
ਇੱਕ ਲਾਇਸੈਂਸ ਤੇ। ਮੇਰੇ ਖਿਆਲ 'ਚ ਜੇ ਇੱਥੇ ਪੰਜ ਸੌ ਲਾਇਸੈਂਸ ਆ ਤਾਂ ਪੰਜ ਹਜ਼ਾਰ ਰੇਹੜੀ ਵੈਸੇ ਚੱਲਦੀ ਹੋਣੀ ਆ।
ਨਹੀਂ, ਫਿਰ ਉਹਦਾ ਚੈੱਕ ਨਹੀਂ ਹੈ ਨਗਰ ਕੌਂਸਲ ਚੈੱਕ ਨਹੀਂ ਕਰਦੀ?
ਉਹਦਾ ਦੇਖੋ ਨਗਰ ਕੌਂਸਲ ਆਪਦੀ ਜਗ੍ਹਾ ਚੈੱਕ ਕਰੇ, ਇਹ ਆਫੀਸਰ ਲੋਕਾਂ ਦੀ ਸਾਡਿਆਂ ਦੀ ਨਲਾਇਕੀ ਵੀ ਆ, ਮਿਲੀ ਭੁਗਤ ਵੀ ਕਹਿ ਸਕਦਾ।
ਜੀ। ਜੀ।
ਨਾਪ ਤੋਲ ਵਿਭਾਗ ਕਿੱਥੇ ਆ? ਕਦੇ ਉਹਨਾਂ ਨੇ ਇਹਨਾਂ ਦੇ ਕੰਡੇ ਨਹੀਂ ਚੈੱਕ ਕੀਤੇ, ਜਦ ਕਿ ਇੱਕ ਸਰਟੀਫਿਕੇਟ ਇਸ਼ੂ ਹੁੰਦਾ ਕਿ ਉਹ ਕੰਡੇ ਦੇ ਨਾਲ ਉਹ ਸਰਟੀਫਿਕੇਟ ਲੱਗਿਆ ਹੋਣਾ ਬਹੁਤ ਜ਼ਰੂਰੀ ਆ ਪਾਸਿੰਗ ਦਾ।
ਜੀ। ਪਾਸ ਪਾਸਿੰਗ ਹੈਗੀ ਆ।
ਕਿਸੇ ਰੇਹੜੀ ਤੇ ਦੇਖ ਲਓ ਪਾਸਿੰਗ ਵਾਲਾ ਸਰਟੀਫਿਕੇਟ ਨਹੀਂ ਹੋਵੇਗਾ। ਉਹ ਇਦਾਂ ਹੀ ਠੱਗੀ ਦਾ ਮਸਾਲਾ ਵੀ ਚੱਲੀ ਜਾ ਰਿਹਾ ਵਾ, ਬਸ ਉਹ ਇੱਕ ਭਾਸ਼ਾ ਵਧੀਆ ਬਣਾਈ ਹੋਈ ਆ। ਮੈਂ ਆਪ ਹੈਰਾਨ ਆ ਇਹਨਾਂ ਦੀ ਭਾਸ਼ਾ ਤੁਸੀਂ ਸੁਣ ਲਓ ਇੰਨਾ। ਮੈਂ ਇੱਕ ਕਿਸੇ ਤੋਂ ਸੁਣਿਆ ਪਟਿਆਲੇ ਵੱਲ ਜਦੋਂ ਸ਼ੁਰੂ ਸ਼ੁਰੂ ਚ ਕਾਂਡ ਹੋਇਆ ਸੀ, ਉਹ ਉਹ ਭਈਏ ਨੂੰ ਛੁੱਟੀ ਨਹੀਂ ਦਿੱਤੀ ਉਹਦੇ ਮਾਲਕ ਨੇ, ਉਹਦਾ ਉਹਨੇ ਉਹਦਾ ਬੱਚਾ ਵੱਢ ਕੇ ਉਹਨੂੰ ਹੀ ਸ਼ਰਾਬ ਨਾਲ ਖਵਾਤਾ ਸੀਗਾ। ਇਹ ਬਹੁਤ ਵੱਡੀ ਖਬਰ ਇਹ ਚੱਲੀ ਸੀਗੀ।
ਇਹ ਵੱਡੀ ਆ ਉਹ।
ਆ ਹੁਣ ਇਹ ਤਾਂ ਹਲੇ ਕੀ ਜੀ ਕੀ ਡਰ ਰਹਿ ਗਿਆ ਇਹਨਾਂ ਲੋਕਾਂ 'ਚ। ਆ ਹੁਸ਼ਿਆਰਪੁਰ ਵਾਲੀ ਘਟਨਾ ਤੋਂ ਬਾਅਦ ਹੀ ਆ ਚਾਰ ਸਾਲਾਂ ਬੱਚੀ ਵਾਲੀ ਘਟ ਗਈ ਜਿਹੜੀ ਜਲੰਧਰ ਵਾਲੀ।
ਜੀ।
ਬਿਲਕੁਲ ਇਹੋ ਜਿਹੇ ਅਨਸਰ ਨਹੀਂ ਰਹਿਣੇ ਚਾਹੀਦੇ ਪੰਜਾਬ 'ਚ, ਸਾਡਾ ਤਾਂ ਕਲਚਰ ਹੀ ਖਰਾਬ ਹੁੰਦਾ ਜਾ ਰਿਹਾ ਜੀ।
ਨਹੀਂ, ਕਿਵੇਂ ਲੱਗਦਾ ਹੈਗਾ ਜੀ ਜੇ ਜ- ਪੰਜਾਬ ਦੇ ਵਿੱਚੋਂ parvasi ਚਲੇ ਜਾਂਦੇ ਹੈਗੇ ਆ, ਕਿਉਂਕਿ ਜਿਹੜਾ ਕਿਸਾਨ ਹੈ, ਕਿਸਾਨ ਨੂੰ ਹਰ ਛੇ ਮਹੀਨੇ ਬਾਅਦ ਪ੍ਰਵਾਸੀਆਂ ਦੀ ਲੋੜ ਆ। Punjabi ਦਾ ਕੰਮ ਨਹੀਂ ਕਰਦੇ ਹੈਗੇ, ਚਾਹੇ ਕੋਈ ਜੀਰੀ ਲਾਉਣ ਦਾ ਕੰਮ ਹੈਗਾ ਜਾਂ ਕੋਈ ਹੋਰ ਕੰਮ ਕਰਾਉਂਦੇ ਆ ਖੇਤੀ ਸੰਬੰਧੀ।
ਦੇਖੋ ਇਹ ਇਹ ਇੱਕ ਧਾਰਨਾ ਵੀ ਬਣਾ ਦਿੱਤੀ ਗਈ ਹੈ, ਜੇ ਤੁਸੀਂ ਕਿਸੇ ਨੂੰ ਕੰਮ ਦੇਣਾ ਹੀ ਨਹੀਂ ਤੇ ਉਹਦਾ ਪਤਾ ਕਿਵੇਂ ਲੱਗੂਗਾ ਕੰਮ ਕਰਦਾ ਕਿ ਨਹੀਂ ਕਰਦਾ।
ਹਾਂਜੀ। ਹੂੰ।
ਇਹ ਬਣਾ ਲਿਆ ਕਿ ਉਹ ਸਸਤਾ ਮਿਲ ਗਿਆ ਸਾਨੂੰ, ਚੌਵੀ ਘੰਟੇ ਦੀ ਹਾਜ਼ਰੀ, ਪਰ ਉਹਦੇ ਸਾਈਡ ਇਫੈਕਟ ਨਹੀਂ ਇਹ ਲੋਕ ਦੇਖ ਰਹੇ।
ਉਹ ਨਹੀਂ ਦੇਖਦੇ
ਕਿੰਨੀਆਂ ਲੜਕੀਆਂ ਲੈ ਕੇ ਲੋਕ ਇੱਥੋਂ ਭੱਜ ਗਏ, ਔਰ ਤੁਸੀਂ ਉਹਦੇ ਰਿਜ਼ਲਟ ਦੇਖੋ, ਜਿੰਨੀਆਂ ਲੜਕੀਆਂ ਭੱਜ ਕੇ ਗਈਆਂ ਨੇ ਆਖਰਕਾਰ ਉਹਨਾਂ ਦੀਆਂ ਡੈੱਡ ਬੋਡੀਆਂ ਹੀ ਮਿਲੀਆਂ ਨੇ।
ਜੀ।
ਇੰਨੀ ਕਰੂਰਤਾ ਇਹਨਾਂ ਲੋਕਾਂ 'ਚ, ਇਹਨਾਂ ਦਾ ਰਾਸ਼ਨ ਪਾਣੀ ਕੀ ਮੈਨੂੰ ਸਮਝ ਨਹੀਂ ਆਇਆ, ਇਹਨਾਂ ਦਾ ਖਾਣ ਪੀਣ ਹੀ ਐਸਾ, ਇਹਨਾਂ ਦੇ ਜ਼ਿਹਨ 'ਚ ਹੀ ਕੋਈ ਕਾਨੂੰਨ ਨਾਂ ਦੀ ਜਾਂ ਡਰ ਭੈ ਹੀ ਹੈ ਨਹੀਂ।
ਨਹੀਂ, Punjabi ਇੱਕ ਕੰਮ ਤਾਂ ਕਰ ਸਕਦੇ ਹੈਗੇ ਆ ਸ਼ੁਰੂਆਤ ਜਿਹੜਾ ਹੈਗਾ ਵਾ, ਜੇ ਕਿਤੇ parvasi ਦੀ ਕੋਈ ਰੇਹੜੀ ਲੱਗੀ ਹੈਗੀ ਆ, ਸਬਜ਼ੀ ਵੇਚਦਾ ਜਾਂ ਕੋਈ ਹੋਰ ਸਮਾਨ ਸੇਲ ਕਰਦਾ ਹੈਗਾ, ਤੇ Punjabi ਨੂੰ ਤਾਂ ਨਾ ਖਰੀਦਣ, ਕਿਉਂ ਖਰੀਦਦੇ ਆ ਫਿਰ ਜਾ ਕੇ? ਹੁਣ ਵੀ ਚੱਲੀ ਜਾਂਦਾ ਕੰਮ।
ਬਿਲ ਬਿਲਕੁਲ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਬਾਈ ਜੀ, ਜਿਹੜਾ ਨਾਪ ਤੋਲ ਵਾਲਾ ਵੀ ਸਿਸਟਮ ਹੈ ਨਾ, ਇਹ ਥੋੜਾ ਇਹ 'ਚ ਵੀ ਤਿੱਖ ਪਾਉਣਾ। ਮਾ ਸਾਡੇ ਵਾਲੇ ਜਾਂਦੇ ਅਸੀਂ ਸਿੱਧਾ ਖਰੀਦੀ, ਉਹਨਾਂ ਨੇ ਦੂਸਰਿਆਂ ਨਾਲੋਂ ਹਾਂਜੀ ਸਰਦਾਰ ਜੀ ਜੇ ਜੀ ਬੋ ਜੀ, ਇਹ ਇਹ ਸਾਨੂੰ ਇੱਕ ਇਹ ਚੀਜ਼ ਦੀ ਸਾਨੀ ਜਿਹੜੀ ਨਾ ਹੈਗੀ ਵੀ ਮਿੱਠਤ ਪਿਆਰ ਨਾਲ ਢਲ ਜਾਣਾ, ਇਹ 'ਚ ਵੀ Punjabi ਬੜੇ, ਔਰ ਪੰਜਾਬੀਆਂ ਦੀ ਇਹ ਖਾਸੀਅਤ ਹੈ ਆਪਦੇ ਗੁਆਂਢੀ ਨੂੰ ਘੱਟ ਪਿਆਰ ਕਰਦੇ ਆ, ਜਿਹੜਾ ਕੋਈ ਬਾਹਰ ਉਹਦੇ ਨਾਲ ਲੜ ਪੈਣਗੇ, ਓਏ ਵਿਚਾਰਾ ਗਰੀਬ ਜੇ ਬੋ। ਇਹ ਚੀਜ਼ਾਂ ਨੇ ਸਾਡੇ ਪੰਜਾਬ ਨੂੰ ਲੈ ਡੁੱਬੀਆਂ ਨੇ। ਹਰ ਇੱਕ ਥਾਂ 'ਚ ਉਹ ਪੱਖ 'ਚ ਖੜ ਜਾਣਾ, ਇਹ ਘਾਤਕ ਸਾਬਤ ਹੋਇਆ।
ਚਲੋ ਤੁਸੀਂ ਤੁਸੀਂ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਹੋ ਜੀ, ਕੀ ਤੁਹਾਡੀ ਯੂਨੀਅਨ ਦੇ ਵਿੱਚ ਹੁਣ parvasi ਹੈ ਆ ਗਏ ਜੀ ਦੇ?
ਮੇਰੀ ਯੂਨੀਅਨ ਦੇ ਵਿੱਚ ਤਕਰੀਬਨ Punjabi ਮੁੰਡੇ ਹੀ ਕੰਮ ਕਰਦੇ ਆ, ਪ੍ਰਵਾਸੀ ਨਹੀਂ ਹੈਗੇ।
ਜੀ parvasi ਨੇ।
ਪ੍ਰਵਾਸੀ ਜ਼ਿਆਦਾਤਰ ਮੰਡੀ ਮਜ਼ਦੂਰ ਹੋ ਚੁੱਕੇ ਜਿਹੜੇ ਅਨਾਜ ਮੰਡੀਆਂ ਦੇ ਵਿੱਚ ਅਹ ਛਣਾਈ ਭਰਾਈ ਦਾ ਕੰਮ ਕਰਦੇ ਨੇ।
ਠੀਕ ਹੈ।
ਇਹ ਅਸੀਂ ਮਤਲਬ ਤਕਰੀਬਨ ਸਾਡੇ ਕੋਲ ਅਹ Punjabi ਹੀ ਕੰਮ ਕਰਦੇ ਆ, ਜਿਹੜੇ ਇਹ ਢੋਆ ਢਵਾਈ ਦਾ, ਲੋਡਿੰਗ ਅਨਲੋਡਿੰਗ ਦਾ, ਕਿਉਂਕਿ ਉਹ ਜ਼ੋਰ ਵਾਲੇ ਕੰਮ ਨੂੰ ਇਹ ਘੱਟ ਮੰਨਦੇ ਆ ਲੋਕ।
ਅੱਛਾ,
ਜ਼ੋਰ ਵਾਲੇ ਨੂੰ ਸਾਡਾ Punjabi ਵੀ ਮੰਨਦਾ ਥੋੜਾ ਜਿਹਾ।
Punjabi ਮੰਨਦਾ।
ਇਹ ਜ਼ਰੂਰ ਆ ਕਿਉਂਕਿ ਨਾ ਸਾਡੇ ਕੋਈ ਵੀ ਜ਼ਿਮੀਂਦਾਰ ਭਰਾ ਆ ਜਾਂ ਕੋਈ ਵੀ ਹੋਰ ਮਹਿਕਮਾ, ਉਹ ਪੂਰੀ ਲੇਬਰ, ਕਿਉਂਕਿ ਇਨ ਉਹਨਾਂ ਦੀਆਂ ਲੋੜਾਂ ਇੱਥੇ ਆ ਕੇ ਘੱਟ ਨੇ, ਪਰਿਵਾਰ ਪਿੱਛੇ ਛੱਡ ਕੇ ਆਪਦਾ ਜਾਂ ਇੱਥੇ ਵੀ ਆ ਕੇ ਵਸਾਏ, ਝੁੱਗੀ ਝੌਂਪੜੀ ਲਾਈ, ਉਹ ਉਹ ਵਿੱਚ ਜਵਾਕਾਂ ਨੂੰ ਆ ਤੁਸੀਂ ਦੇਖਦੇ ਹੋ ਮੰਗਣ ਲਾਤਾ ਉਹਨੂੰ, ਉਹ ਜੇ ਬੋ ਹਨਾ, ਉਹ ਉਹ ਉਹਨਾਂ ਦੀਆਂ ਜ਼ਰੂਰਤਾਂ ਘੱਟ ਹੋਣ ਕਾਰਨ ਨਾ ਉਹ ਪਤਾ ਨਹੀਂ ਕਿਉਂ ਇਹਨਾਂ ਨੂੰ ਸਸਤੇ ਲੱਗਦੇ ਆ।
ਹਾਂਜੀ ਜੀ। ਇੱਕ ਸੁੱਖ ਸਾਹਿਬ ਇਹ ਇਹ ਵੀ ਹੈਗਾ, ਚਲੋ ਆਪਾਂ ਜੇ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ ਹੈਗੇ ਆ ਇੱਥੋਂ ਵੀ ਆਪਣੇ ਲੋਕ ਵੱਧ ਕੰਮ ਕਰਨ, ਤੇ ਆਪਣੇ ਲੋਕ ਵੀ ਜਿਹੜੇ ਮਤਲਬ ਇਹਨਾਂ ਦੇਸ਼ 'ਚ ਬੈਠੀ ਹੈ ਜੀ ਸਟੇਟ ਦੇ ਵਿੱਚ ਜਾ ਕੇ Punjabi ਲੋਕ ਆਪਣੇ
ਮੈਂ ਮੈਂ ਉਹੀ ਕਹਿ ਰਿਹਾ ਜੀ, ਸਾਡਾ Punjabi ਆ ਤਾਂ ਉਹ ਪੰਜ ਪਰਸੈਂਟ ਹੋਊ ਕਿਤੇ ਬੈਠਾ।
ਵੀ ਫਿਰ ਕਿਵੇਂ ਉਹ? ਅੱਛਾ,
ਪਹਿਲੀ ਗੱਲ ਤਾਂ ਸਾਨੂੰ ਕਿਤੇ ਹੋਰ ਸਟੇਟ 'ਚ ਕੋਈ ਜ਼ਮੀਨ ਜਾਇਦਾਦ ਖਰੀਦਣ ਦਾ ਅਧਿਕਾਰ ਹੈਗਾ? ਨਹੀਂ ਹੈਗਾ।
ਨਹੀਂ ਹੈਗਾ।
ਇੱਕ ਅਸੀਂ ਹੋਈ ਆ ਹਰ ਇੱਕ ਨੂੰ ਸਾਡੇ, ਮੈਂ ਹੋਰ ਦੱਸ ਦਿੰਦਾ ਜੀ,
ਨਹੀਂ, ਬਿਹਾਰ ਦੇ ਵਿੱਚ ਖਰੀਦ ਨਹੀਂ ਸਕਦੇ Punjabi?
ਇੱਥੇ ਤਾਂ ਮੈਂ ਹਿਮਾਚਲ ਦੀ ਗੱਲ ਕਰ ਰਿਹਾ ਜੀ।
ਹੂੰ
ਹਿਮਾਚਲ ਨੇ ਆਪਦੇ ਐਨਵਾਇਰਮੈਂਟ ਨੂੰ ਕਿੰਨਾ ਸਾਂਭਿਆ। ਉਹ ਕਹਿੰਦੇ ਜੇ ਤੁਸੀਂ ਆਬਾਦੀ ਜ਼ਿਆਦਾ ਇੱਥੇ ਲਿਆਉਂਗੇ, ਸਾਡਾ ਐਨਵਾਇਰਮੈਂਟ ਖਰਾਬ ਕਰੋਗੇ। ਕੀ ਪੰਜਾਬ ਦਾ ਐਨਵਾਇਰਮੈਂਟ ਨਹੀਂ ਹੈਗਾ?
ਇਹ
ਹੁਣ ਯੂਪੀ ਚ ਲਾ ਲਓ, ਮੇਰੇ ਖਿਆਲ ਯੂਪੀ ਦੇ ਵਿੱਚ ਵੀ ਨਹੀਂ ਹੁਣ ਖਰੀਦ ਸਕਦੇ ਤੁਸੀਂ ਪਹਿਲਾਂ ਜ਼ਮੀਨਾਂ ਜਿਨ੍ਹਾਂ ਨੇ ਖਰੀਦਣੀਆਂ। ਸਾਡੇ ਵਾਲੇ ਤਾਂ ਪੰਜਾਬ ਚੋਂ ਪੈਸਾ ਲੈ ਕੇ ਉੱਥੇ ਜਾ ਕੇ ਬਿਜ਼ਨਸ ਕਰਕੇ ਉਹਨਾਂ ਨੂੰ ਦਿੱਤਾ।
ਅੱਛਾ,
ਤੁਸੀਂ ਕਿਤੇ ਵੀ ਦੇਖ ਲਓ, Punjabi ਗਿਆ ਤਾਂ ਬਿਜ਼ਨਸ ਕਰਨ ਗਿਆ ਉੱਥੇ, ਉਹਨੇ ਤਾਂ ਦਿੱਤਾ ਜਾ ਕੇ ਉਸ ਸਟੇਟ ਨੂੰ।
ਹੂੰ,
ਸਾਡੇ ਅਸੀਂ ਅਸੀਂ ਭੁੱਖਮਰੀ ਖਰੀਦ ਕੇ ਆਪਦੀ ਸਟੇਟ ਵਿੱਚ ਲੈ ਕੇ ਆਏ ਆ।
ਬਿਲਕੁਲ
ਸਾਡੇ ਜਿੰਨੇ ਵੀ ਆ ਤੁਸੀਂ ਕੌਂਸਲਰ, ਪੰਚ, ਸਰਪੰਚ ਲਾ ਲਓ, ਇਹਨਾਂ ਨੇ ਕੀ ਕੀਤਾ, ਅਦਰ ਸਟੇਟ ਵਾਲਿਆਂ ਦੇ ਆਧਾਰ ਕਾਰਡ ਬਣਾਤੇ। ਉਹਨਾਂ ਦੇ ਰਾਸ਼ਨ ਕਾਰਡ ਵਾਲੇ ਵੀ ਕਾਰਡ ਓਨੇ ਪੰਜਾਬੀਆਂ ਦੇ ਨਹੀਂ ਜਿੰਨੇ ਉਹਨਾਂ ਦੇ ਆ।
ਜੀ।
ਮੇਰੇ ਵਾਰਡ ਨੰਬਰ ਸੱਤ ਜਿਹਦਾ ਕਿ ਦੇਖੋ ਕੀ ਹੈਗੇ ਨੇ ਉਹ ਉੱਥੇ, ਤੁਸੀਂ ਦੇਖੋ ਵੀ ਸਭ ਜ਼ਿਆਦਾ ਲਾਈਨਾਂ ਉਹਨਾਂ ਦੀਆਂ ਹੋਣਗੀਆਂ। ਫਿਰ ਇਹ ਨਹੀਂ ਪਤਾ ਉਹ ਕਿਹੜੀ ਕਾਸਟ ਦੇ ਨੇ। ਜਿੰਨੀਆਂ ਐਸਸੀ ਸਹੂਲਤਾਂ ਨੇ, ਇੱਥੇ ਆ ਕੇ ਐਸਸੀ ਸਰਟੀਫਿਕੇਟ ਬਣ ਗਏ ਨੇ ਉਹਨਾਂ ਨੇ।
ਚਲੋ ਹੁਣ ਮੇਨ ਹੈਗਾ ਜੀ ਆਪਾਂ ਜਿਹੜਾ ਸ਼ੁਰੂਆਤ ਕਰਨੀ ਹੈ jagraon ਦੇ ਵਿੱਚ ਵੀ, ਕਿਉਂਕਿ ਹਜੇ ਕਿਸੇ ਨੇ ਮੁੱਦਾ ਨਹੀਂ ਚੱਕਿਆ ਹੈਗਾ ਪ੍ਰਵਾਸੀਆਂ ਦਾ। ਆਪਾਂ ਹੁਣ ਸ਼ੁਰੂਆਤ ਕਦੋਂ ਕਰਾਂਗੇ? ਮੇਨ ਤਾਂ ਤੁਸੀਂ ਕਾਉਂਸਲਰ ਹੋ, ਨਗਰ ਕੌਂਸਲ ਦੇ ਵਿੱਚ ਹੈਗੇ ਆ। ਮੇਨ ਆਪਣਾ ਹੈਗਾ ਵੀ ਜਿਹੜੇ ਰੇਹੜੀਆਂ ਹੈਗੀਆਂ ਪੰਜ ਪੰਜ ਛੇ ਛੇ ਲੱਗੀਆਂ ਹੈਗੀਆਂ, ਉਹਨਾਂ ਦੇ ਜਿਹੜੇ ਅਹ, ਜੋ ਉਹਨਾਂ ਨੂੰ ਕੋਈ ਲਾਇਸੈਂਸ ਜੋ ਵੀ ਇਸ਼ੂ ਕੀਤਾ ਜਾਂਦਾ ਹੈਗਾ ਵਾ, ਕਿ ਉਹ ਕਦੋਂ ਤੱਕ ਚੈੱਕ ਕਰਾਉਂਗੇ ਜੀ ਪ੍ਰਧਾਨ ਜੀ?
ਮੈਂ ਅੱਜ ਪ੍ਰਧਾਨ ਜੀਆਂ ਨਾਲ ਕੀਤੀ ਸੀ ਗੱਲ।
ਜੀ।
ਪ੍ਰਧਾਨ ਜੀਆਂ ਨੂੰ ਮੈਂ ਕਿਹਾ ਵਾ ਵੀ ਆਪਾਂ ਇੱਕ ਦਿਨ ਇਹਨਾਂ ਦੀ ਮੀਟਿੰਗ ਬੁਲਾ ਕੇ ਇਹਨਾਂ ਦੇ ਲਾਇਸੈਂਸ ਵਗੈਰਾ ਚੈੱਕ ਕਰੀਏ, ਫਿਰ ਜਿੱਥੇ ਵੀ ਸਾਨੂੰ ਪੁਲਿਸ ਦੀ ਲੋੜ ਪੈਂਦੀ ਆ ਤਾਂ ਅਸੀਂ ਉਹ ਮਦਦ ਲਵਾਂਗੇ।
ਜੀ ਹਾਂਜੀ,
ਵੈਸੇ ਤਾਂ ਇਹ ਇੱਕ ਜਗ੍ਹਾ ਖੜ ਕੇ ਲਾਇਸੈਂਸ ਦੀ ਵੀ ਇਹ ਕੰਡੀਸ਼ਨ ਹੁੰਦੀ, ਇੱਕ ਜਗ੍ਹਾ ਖੜ ਕੇ ਤੁਸੀਂ ਨਹੀਂ ਵੇਚ ਸਕਦੇ।
ਰੇਹੜੀ ਦਾ ਤਾਂ ਫਿਰ ਇੱਕ ਜਗ੍ਹਾ ਤਾਂ ਬਣਦਾ ਹੀ ਨਹੀਂ।
ਤੇ ਇੱਕ ਚੀਜ਼ ਅਸੀਂ ਹੋਰ ਕਰ ਰਹੇ ਹਾਂ, ਪ੍ਰਧਾਨ ਜੀ ਕਰ ਰਹੇ ਨੇ, ਮੈਂ ਐਵੇਂ ਕਹਾਂ ਮੇਰੀ ਗੱਲਬਾਤ ਮੈਂ ਸੁਣੀ ਆ ਪ੍ਰਧਾਨ ਜੀ ਤੋਂ, ਮੈਂ ਨਹੀਂ ਕਹੀ। ਅਸੀਂ ਜਿਹੜੀ ਉਹ ਅੰਦਰਲੀ ਮੰਡੀ ਦੀ ਜਗ੍ਹਾ ਜਿਹੜੀ ਪਈ ਆ, ਨਾਲੇ ਉਹਦਾ ਸਫਾਈ ਵੀ ਵਧੀਆ ਰਹਿਣ ਲੱਗ ਜੂਗੀ।
ਅੱਛਾ
ਵੀ ਪ੍ਰਧਾਨ ਜੀ ਇਹ ਗੱਲਬਾਤ ਜ਼ਰੂਰ ਚਲਾ ਰਿਹਾ ਵੀ ਅਸੀਂ ਮੰਡੀ ਕੱਢ ਹੀ ਉੱਥੇ ਦਈਏ, ਜਿਹੜੇ ਰੇਹੜੀਆਂ ਵਾਲਾ ਸਿਸਟਮ ਹੀ ਉੱਥੇ ਕਰ ਦਈਏ, ਔਰ ਜਿਹੜਾ ਡਿਜ਼ਰਵ ਕਰਦਾ ਬੰਦਾ ਫਿਰ ਉਹੀ ਉੱਥੇ ਰਹੂਗਾ, ਕਿਉਂਕਿ ਉਹਨਾਂ ਦੀ ਫਿਰ ਇੱਕ ਐਂਟਰੀ ਹੋ ਜੂਗੀ ਬਕਾਇਦਾ, ਉਹਨਾਂ ਦੀ ਚੈਕਿੰਗ ਹੋ ਜੂਗੀ ਵੀ ਉਹੀ ਬੰਦਾ ਉੱਥੇ ਰਹੂਗਾ। ਜਿਹੜੀਆਂ ਆਸੇ-ਪਾਸੇ ਦੀਆਂ ਰੇਹੜੀਆਂ ਪੁਲਿਸ ਨੂੰ ਕਹਿ ਕੇ ਉਹਨਾਂ ਨੂੰ ਬਿਲਕੁਲ ਖਤਮ ਕਰਾਵਾਂਗੇ, ਕਿਉਂਕਿ ਇਹ ਚੀਜ਼ ਤਾਂ ਵਾਕਈ ਅੱਜ ਜੋ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ, ਇਹ ਲੋੜ ਆ ਸਾਨੂੰ ਪੰਜਾਬੀਅਤ ਨੂੰ ਬਚਾਉਣ ਦੇ ਲਈ ਵੀ ਇਹੋ ਜਿਹੇ ਕ੍ਰਿਮੀਨਲ ਲੋਕ ਆ ਕੇ ਇੱਥੇ ਵਸ ਗਏ ਨੇ, ਕਿਉਂਕਿ ਜਦੋਂ ਉੱਧਰ ਸਖਤਾਈ ਹੁੰਦੀ ਕ੍ਰਿਮੀਨਲ ਭੱਜਦਾ ਇੱਥੇ ਆ ਗਿਆ, ਸਾਨੂੰ ਪਤਾ ਹੀ ਕੁਛ ਨਹੀਂ।
ਜੀ, ਇੱਧਰ ਆ ਜਾਂਦਾ ਹੈਗਾ।
ਤਾਂ ਮੈਂ ਇੱਥੇ ਇਹ ਸੁਨੇਹਾ ਦਊਂਗਾ ਜਨਤਾ ਨੂੰ,
ਲਾਸਟ ਵਿੱਚ ਜਿਹੜਾ ਹੈਗਾ ਵਾ ਮੇਨ ਆਪਣਾ ਵਾ ਕੀ ਕੀ ਮੇਨ ਮੇਨ ਸੁਝਾਅ ਹੈਗੇ ਜਿਹੜੇ ਲਾਸਟ ਵਿੱਚ ਤੁਸੀਂ?
ਮੈਂ ਮੈਂ ਜਨਤਾ ਨੂੰ ਇਹ ਕਹੂੰਗਾ, ਜਿਹੜੇ ਇਹਨਾਂ ਨੂੰ ਕਿਰਾਏ ਤੇ ਦੁਕਾਨ, ਕਿਰਾਏ ਤੇ ਮਕਾਨ, ਰਹਿਣ ਨੂੰ ਤਾਂ ਜਗ੍ਹਾ ਹੁੰਦੀ ਆ, ਉਹ ਦਿੰਦੇ ਨੇ, ਤਾਂ ਉਹ ਇਹਨਾਂ ਦੇ ਆਧਾਰ ਕਾਰਡ ਲੈ ਕੇ ਪੁਲਿਸ ਨੂੰ ਜ਼ਰੂਰ ਵੈਰੀਫਿਕੇਸ਼ਨ ਦੇਣ ਇਹਨਾਂ ਦੀ।
ਹੂੰ ਜੀ ਜੀ ਜੀ।
ਇਹ ਦੇਖੋ ਤੁਹਾਨੂੰ ਕਰਨਾ ਪੈਣਾ, ਕਿਸੇ ਨੇ ਘਰੇ ਆ ਕੇ ਚੈੱਕ ਨਹੀਂ ਕਰਨਾ, ਇਹ ਲੋਕਾਂ ਨੂੰ ਖੁਦ ਕਰਨਾ ਪੈਣਾ ਬਚਾਉਣ ਲਈ, ਆਪਦੇ ਆਪ ਨੂੰ ਸੇਫ ਕਰਨ ਲਈ।
ਬਿਲਕੁਲ।
ਜਿਹਨੂੰ ਦੇਣਾ ਕਿਰਾਏ ਦਾ ਮਕਾਨ ਕੋਈ ਪਰਦੇਸੀ ਬੰਦੇ ਨੂੰ, ਉਹਦੀ ਵੈਰੀਫਿਕੇਸ਼ਨ ਜ਼ਰੂਰ ਪੁਲਿਸ ਤੋਂ ਕਰਵਾਉਣ, ਚਾਹੇ ਦੁਕਾਨ ਆ ਚਾਹੇ ਮਕਾਨ ਆ। ਤੇ ਦੂਸਰਾ ਜਿਹੜੇ ਆ ਥਾਂ ਥਾਂ ਠੱਡੇ ਲਾ ਕੇ ਬੈਠ ਗਏ ਨੇ, ਚਾਹੇ ਉਹ ਨਗਰ ਕੌਂਸਲ ਦੀ ਜਗ੍ਹਾ, ਚਾਹੇ ਉਹ ਮਾਰਕੀਟ ਕਮੇਟੀ ਦੀ ਜਗ੍ਹਾ, ਚਾਹੇ ਉਹ ਪੀ ਡਬਲਿਊ ਡੀ ਦੀ ਜਗ੍ਹਾ ਤੇ ਆ, ਮੈਂ ਉਹ ਮਹਿਕਮੇ ਵਾਲਿਆਂ ਨੂੰ ਜ਼ਰੂਰ ਆਪਦੇ ਵੱਲੋਂ ਲੈਟਰ ਪ੍ਰਧਾਨ ਜੀਆਂ ਨਾਲ ਕਰਕੇ ਗੱਲ ਆਪਦਾ ਮੇਰਾ ਵੱਡੇ ਭਰਾਵਾਂ ਵਰਗਾ ਵਾ, ਚਾਹੇ ਨਗਰ ਕੌਂਸਲ ਵੱਲੋਂ, ਚਾਹੇ ਮੈਂ ਪਰਸਨਲ ਤੌਰ ਤੇ ਇੱਕ ਨਾਗਰਿਕ ਹੋਣ ਦੇ ਨਾਤੇ, ਪੰਜਾਬ ਦਾ ਹਿੰਦੁਸਤਾਨ ਦਾ ਨਾਗਰਿਕ ਹੋਣ ਦੇ ਨਾਤੇ, ਲੋਕਾਂ ਦੀ ਭਲਾਈ ਵਾਸਤੇ ਮੈਂ ਜ਼ਰੂਰ ਪੁਲਿਸ ਨੂੰ ਇਹ ਨੋਟ, ਹਰ ਇੱਕ ਮਹਿਕਮੇ ਨੂੰ, ਮਾਰਕੀਟ ਕਮੇਟੀ ਲਈ ਮੰਡੀ ਦੇ ਵਿੱਚ ਜਿਹੜੇ ਨਜਾਇਜ਼ ਬੈਠੇ ਨੇ ਉਹਨਾਂ ਨੂੰ ਜ਼ਰੂਰ ਕਹਾਂਗੇ, ਅਸੀਂ ਲੈਟਰ ਕੱਢੂੰਗਾ ਵੀ ਭਾਈ ਇਹਨਾਂ ਨੂੰ ਇੱਥੋਂ ਉਠਾਓ, ਆਪੋ ਆਪਣੀ ਜਗ੍ਹਾ ਲੈ ਕੇ ਬੈਠਣ।
ਜੀ। ਜੀ ਜੀ ਜੀ।
ਠੀਕ ਹੈ ਜੀ। ਜੇ ਰੇਲਵੇ ਦੇ ਲਾਗੇ ਬੈਠੇ ਆ, ਰੇਲਵੇ ਨੂੰ ਜ਼ਰੂਰ ਇੱਕ ਲਿਖਤੀ ਪੱਤਰ ਕੱਢਾਂਗੇ, ਰਿਕੁਐਸਟ ਕਰਾਂਗੇ ਵੀ ਜੀ ਤੁਸੀਂ ਕਰੋ। ਨਗਰ ਕੌਂਸਲ ਦੇ ਵਿੱਚ ਬੈਠੇ ਆ, ਨਗਰ ਕੌਂਸਲ ਨੂੰ ਇੱਕ ਲੈਟਰ ਦਊਂਗਾ ਜੀ ਵੀ ਤੁਸੀਂ ਪਲੀਜ਼ ਇਹ ਪੁਲਿਸ ਦੀ ਹੈਲਪ ਦੇ ਨਾਲ ਇੱਥੋਂ ਨੂੰ ਸਾਫ਼ ਕਰਾਓ ਤਾਂ ਕਿ ਸਾਡਾ ਪੰਜਾਬ ਦੀਆਂ ਧੀਆਂ ਭੈਣਾਂ, ਸਾਡੇ ਬੱਚੇ ਸੇਫ ਰਹਿ ਸਕਣ। ਇਹ ਜਿਹੜੇ ਜ਼ੁਲਮ ਵਾਲੇ ਲੋਕ ਆ, ਇਹ ਬਿਲਕੁਲ ਸਾਡੇ ਪੰਜਾਬ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੋਣੇ ਚਾਹੀਦੇ।
ਨਹੀਂ ਹੋਣਾ ਚਾਹੀਦਾ। ਚਲੋ ਆਪਾਂ ਗੱਲਬਾਤ ਕੀਤੀ ਹੈਗੀ ਆ ਮੇਸਿੰਗ ਮੇਸੀ ਸੋਤਾ ਜੀ ਨਾਲ। ਉਹਨਾਂ ਨੇ ਕਿਹਾ ਹੈਗਾ ਵੀ ਜੋ parvasi ਹੈਗੇ ਆ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਉਹ ਲੋਕਾਂ ਨੂੰ, ਆਪਣੇ ਪੰਜਾਬੀਆਂ ਨੂੰ ਕਰਵਾਉਣਾ ਕਰਵਾਉਣ ਦੀ ਲੋੜ ਹੈਗੀ, ਜਿਨ੍ਹਾਂ ਦੇ ਦੁਕਾਨਾਂ ਤੇ ਜਾਂ ਘਰਾਂ ਦੇ ਵਿੱਚ ਉਹ parvasi ਬੈਠੇ ਹੈਗੇ ਆ। ਦੂਜੀ ਗੱਲ, ਵੱਡੀ ਗੱਲ ਜੋ ਰੇਹੜੀਆਂ ਹੈਗੀਆਂ jagraon ਦੇ ਅੰਦਰ ਪ੍ਰਵਾਸੀਆਂ ਦੀਆਂ ਸਭ ਤੋਂ ਵੱਡੀ ਭਰਮਾਰ ਹੈਗੀ ਆ। ਜੇ ਰੇਹੜੀ ਦਾ ਲਾਇਸੈਂਸ ਇੱਕ ਬਣਿਆ ਹੈਗਾ ਨਗਰ ਕੌਂਸਲ ਵੱਲੋਂ, ਪਰ ਉਹ ਪ੍ਰਵਾਸੀ ਪੰਜ ਪੰਜ ਛੇ ਛੇ ਰੇਹੜੀਆਂ ਉਹ ਰੋਡ ਦੇ ਉੱਤੇ ਲਾਈ ਖੜਾ ਹੈਗਾ ਇਕੱਲਾ ਹੀ, ਨਾਲ ਉਹਦੀ ਪਲਟਨ ਜਿਹੜੀ ਹੈਗੀ ਆ, ਚਲੋ ਤੋਂ ਨਾਲ ਹੁੰਦੀ ਹੈਗੀ ਆ, ਉਹ ਟ੍ਰੈਫਿਕ ਨੂੰ ਵੀ ਇੱਕ ਸਮੱਸਿਆ ਹੈਗੀ ਆ। ਦੂਜੀ ਜਿਹੜੀਆਂ ਕਹਿ ਸਕਦੇ ਆ ਜੀ parvasi ਜਿਹੜੇ ਅਨਲੀਗਲ ਤੌਰ ਤੇ ਪੰਜਾਬ ਦੇ ਵਿੱਚ ਰਹਿ ਰਹੇ ਆ, ਉਹ ਤੇ ਕਾਨੂੰਨ ਆਪਣਾ ਜੋ ਕਾਰਵਾਈ ਜ਼ਰੂਰ ਕਰੇ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ।